ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਈ ਸਤੰਬਰ ਦਾ ਇਤਿਹਾਸ ਲੈ ਕੇ ਮੈਂ ਅਮਨਪ੍ਰੀਤ ਸਿੰਘ ਹਾਜ਼ਰ ਹਾਂ। ਬਾਈ ਸਤੰਬਰ ਸਤਾਰਾਂ ਸੌ ਅਠਾਸੀ ਵਾਲੇ ਦਿਨ ਮਹਾਕਵੀ ਭਾਈ ਸੰਤੋਖ ਸਿੰਘ ਜੀ ਦਾ ਜਨਮ ਪਿੰਡ ਸਰਾਏ ਨੂਰਦੀ, ਜ਼ਿਲ੍ਹਾ ਸ਼੍ਰੀ ਅੰਮ੍ਰਿਤਸਰ ਸਾਹਿਬ ਵਿਖੇ ਭਾਈ ਦੇਸਾ ਸਿੰਘ ਅਤੇ ਮਾਤਾ ਰਾਜ ਦੇਈ ਦੇ ਗ੍ਰਹਿ ਵਿਖੇ ਹੋਇਆ ਸੀ। ਭਾਈ ਸੰਤੋਖ ਸਿੰਘ ਜੀ ਦੇ ਪਿਤਾ ਖੁਦ ਇੱਕ ਨਿਪੁੰਨ ਵਿਦਵਾਨ ਪੁਰਸ਼ ਸਨ। ਭਾਈ ਸੰਤੋਖ ਸਿੰਘ ਜੀ ਸੰਸਕ੍ਰਿਤ ਦੇ ਮਹਾਗਿਆਤਾ, ਬ੍ਰਜ ਭਾਸ਼ਾ ਦੇ ਪੂਰਨ ਗਿਆਨੀ ਅਤੇ ਵੱਡ ਆਕਾਰੀ ਕਵੀ ਦੀ ਨਿਵੇਕਲੀ ਹੈਸੀਅਤ ਦੇ ਨਾਲ ਨਿਵਾਜੇ ਹੋਏ ਸਨ। ਪੰਜਾਬੀ ਜ਼ੁਬਾਨ ਦੀ ਚੰਗੀ ਪਕੜ, ਗੁੜਗਿਆਤਾ ਸੀਗੇ ਕਈ ਹੋਰ ਭਾਸ਼ਾਵਾਂ ਦੇ। ਕਵੀ ਭਾਈ ਸੰਤੋਖ ਸਿੰਘ ਜੀ ਸੰਸਕ੍ਰਿਤ, ਹਿੰਦੀ, ਪੰਜਾਬੀ ਭਾਸ਼ਾਵਾਂ ਦੇ ਵਿੱਚ ਮਹਾਰਤ ਰੱਖਦੇ ਸਨ। ਆਪ ਨੇ ਕਵੀ ਸ਼ਾਸਤਰ ਦਾ ਚੰਗਾ ਗਿਆਨ ਹਾਸਲ ਕੀਤਾ ਹੋਇਆ ਸੀ, ਅਧਿਐਨ ਵੀ ਕੀਤਾ ਹੋਇਆ ਸੀ ਅਤੇ ਇਸੇ ਤਰ੍ਹਾਂ ਗੁਰਬਾਣੀ ਅਤੇ ਵੇਦਾਂਤਾ ਦਾ ਭਰਪੂਰ ਗਹਿਰਾਈ ਦੇ ਵਿੱਚ ਜਾ ਕੇ ਅਧਿਐਨ ਕੀਤਾ ਹੋਇਆ ਸੀ। ਭਾਈ ਸਾਹਿਬ ਸੰਤੋਖ ਸਿੰਘ ਜੀ ਕੁਝ ਚਿਰ ਮਹਾਰਾਜਾ ਉਦੇ ਸਿੰਘ ਦੇ ਦਰਬਾਰ ਦੇ ਵਿੱਚ ਕਵੀ ਵਜੋਂ ਵੀ ਰਹੇ। ਇਹ ਉਹ ਸਮਾਂ ਸੀ ਜਦੋਂ ਮਹਾਰਾਜਾ ਪਟਿਆਲਾ ਅਤੇ ਕੈਥਲ ਦੇ ਮਹਾਰਾਜਾ ਉਦੇ ਸਿੰਘ ਦੀ ਪੇਸ਼ਕਸ਼ ਦੇ ਉੱਤੇ Sikh ਇਤਿਹਾਸ ਆਪ ਜੀ ਨੇ ਲਿਖਣਾ ਸ਼ੁਰੂ ਕੀਤਾ। ਪ੍ਰੇਰਨਾ ਅਜਿਹੀ ਇਹਨਾਂ ਮਹਾਰਾਜਿਆਂ ਦੇ ਵੱਲੋਂ ਆਪ ਜੀ ਨੂੰ ਮਿਲੀ ਸੀ। ਜੇਕਰ ਆਪ ਜੀ ਦੀ ਗੱਲ ਕਰੀਏ, ਕਈ ਰਚਨਾਵਾਂ ਆਪ ਜੀ ਦੇ ਵੱਲੋਂ ਲਿਖੀਆਂ ਗਈਆਂ। ਸੂਰਜ ਪ੍ਰਕਾਸ਼ ਅਤੇ ਗੁਰਪ੍ਰਤਾਪ ਸੂਰਜ ਇਸ ਵਕਤ ਬਹੁਤ ਜ਼ਿਆਦਾ ਵਿਵਾਦਾਂ ਦੇ ਵਿੱਚ ਪਾਈ ਜਾਂਦੀ ਹੈ। ਆਪ ਜੀ ਦੀਆਂ ਰਚਨਾਵਾਂ ਕੌਮੀਅਤ ਅਤੇ ਨਸਲੀਅਤ ਪੱਖੋਂ ਪੰਜਾਬੀ ਸਾਹਿਤ ਜਗਤ ਦੇ ਵਿੱਚ ਕਾਫੀ ਮੁਕੰਮਲ ਮੰਨੀਆਂ ਜਾਂਦੀਆਂ ਨੇ। ਉਹਨਾਂ ਦਾ ਮੁਕਾਬਲਾ ਕਿਤੇ ਨਹੀਂ ਹੈ। ਦਸ ਜੂਨ ਅਠਾਰਾਂ ਸੌ ਪੰਤਾਲੀ ਵਾਲੇ ਦਿਨ ਛਪੰਜਾ ਸਾਲਾਂ ਦੀ ਉਮਰ ਦੇ ਵਿੱਚ ਆਪ ਜੀ ਇਸ ਫਾਨੀ ਸੰਸਾਰ ਨੂੰ ਅਲਵਿਦਾ ਕਹਿ ਜਾਂਦੇ ਹੋ। ਅੱਗੇ ਵਧਾਂਗੇ, ਬਾਈ ਸਤੰਬਰ ਦੇ ਇੱਕ ਹੋਰ ਇਤਿਹਾਸ ਦੇ ਉੱਤੇ ਨਜ਼ਰ ਪਾਣੀ ਬਣਦੀ ਹੈ। ਬਾਈ ਸਤੰਬਰ ਉੱਨੀ ਸੌ ਪੈਂਹਠ ਵਾਲੇ ਦਿਨ ਭਾਰਤ ਅਤੇ ਪਾਕਿਸਤਾਨ ਦੇ ਵਿਚਾਲੇ ਜੰਗ ਨੂੰ ਖਤਮ ਕੀਤੇ ਜਾਣ ਦਾ ਐਲਾਨ ਹੋਇਆ ਸੀ। ਇਹ ਜੰਗ ਭਾਰਤ ਅਤੇ ਪਾਕਿਸਤਾਨ ਦੇ ਵਿਚਾਲੇ ਛੇ ਸਤੰਬਰ ਉੱਨੀ ਸੌ ਪੈਂਹਠ ਵਾਲੇ ਦਿਨ ਸ਼ੁਰੂ ਹੋਈ ਸੀ। ਇਸ ਜੰਗ ਨੂੰ ਭਾਰਤ ਦੇ ਲਈ ਜਿੱਤਣਾ ਮੁਸ਼ਕਲ ਹੋ ਗਿਆ ਸੀ, ਪਰ Sikh ਜਰਨੈਲਾਂ ਦੀ ਸੂਝ-ਬੂਝ ਅਤੇ ਦਲੇਰੀ ਦੇ ਨਾਲ ਇਸ ਜੰਗ ਦਾ ਜੋ ਅੰਤ ਹੋਇਆ, ਉਹ ਕੁਝ ਹੋਰ ਹੀ ਸੀ। ਇਸ ਜੰਗ ਦੇ ਵਿੱਚ ਜਿੱਤ ਹਾਸਲ ਕਰਨ ਦੇ ਲਈ Sikh ਨੌਜਵਾਨਾਂ ਨੇ ਆਪਣੀ ਚੰਗੀ ਸੂਝ-ਬੂਝ ਦਾ ਉੱਥੇ ਪ੍ਰਦਰਸ਼ਨ ਕੀਤਾ, ਕਿਉਂਕਿ ਇਸ ਜੰਗ ਦੇ ਵਿੱਚ ਪਾਕਿਸਤਾਨ ਦੀਆਂ ਫੌਜਾਂ ਖੇਮਕਰਨ ਸੈਕਟਰ ਦੇ ਰਾਹੀਂ ਭਾਰਤ ਵਾਲੇ ਪਾਸੇ ਤੱਕ ਪਹੁੰਚ ਚੁੱਕੀਆਂ ਸਨ ਅਤੇ ਉਹਨਾਂ ਦੇ ਇਸ ਵਧਦੇ ਹੋਏ ਕਦਮਾਂ ਨੂੰ ਦੇਖ ਕੇ ਸਰਕਾਰ ਨੇ ਫੈਸਲਾ ਕੁਝ ਹੋਰ ਹੀ ਲਿਆ। ਮੋਰਚੇ ਦੇ ਉੱਤੇ ਡਟੇ ਫੌਜ ਦੇ Sikh ਜਰਨੈਲ ਲੈਫਟੀਨੈਂਟ ਜਨਰਲ ਹਰਬਖਸ਼ ਸਿੰਘ ਨੂੰ ਆਪਣੇ ਫੌਜੀਆਂ ਸਣੇ ਪਿੱਛੇ ਹਟਣ ਦੇ ਹੁਕਮ ਦੇ ਦਿੱਤੇ ਗਏ ਸਨ, ਪਰ ਦਰਿਆ ਬਿਆਸ ਦੇ ਉੱਤੇ ਜੋ ਡੇਰਾ ਲਗਾਉਣ ਨੂੰ ਉਹਨਾਂ ਨੂੰ ਕਿਹਾ ਗਿਆ, ਆਪਣੀ ਛਾਉਣੀ ਤਿਆਰ ਕਰਨ ਨੂੰ ਕਿਹਾ ਗਿਆ। ਲੈਫਟੀਨੈਂਟ ਜਨਰਲ ਹਰਬਖਸ਼ ਸਿੰਘ ਉਸ ਵਕਤ ਵੈਸਟਰਨ ਕਮਾਂਡ ਦੀ ਅਗਵਾਈ ਕਰ ਰਹੇ ਸੀ। ਉਹਨਾਂ ਨੂੰ ਪਤਾ ਸੀ ਕਿ ਗੁਰੂ ਕੀ ਨਗਰੀ ਸ਼੍ਰੀ ਅੰਮ੍ਰਿਤਸਰ ਸਾਹਿਬ ਹੋ ਸਕਦਾ ਹੈ ਪਾਕਿਸਤਾਨ ਦੇ ਕਬਜ਼ੇ ਦੇ ਵਿੱਚ ਨਾ ਆ ਜਾਏ। ਪਿੱਠ ਦਿਖਾਉਣਾ ਬਿਹਤਰ ਉਹਨਾਂ ਨੇ ਸਮਝਿਆ ਨਹੀਂ ਅਤੇ ਉਹਨਾਂ ਨੇ ਸੋਚਿਆ ਕਿ ਕਿਉਂ ਨਾ ਇੱਥੇ ਹੀ ਡਟ ਕੇ ਇਸ ਵੇਲੇ ਪਾਕਿਸਤਾਨੀ ਫੌਜਾਂ ਦਾ ਸਾਹਮਣਾ ਕੀਤਾ ਜਾਏ। ਇਨਕਾਰ ਕਰ ਦਿੱਤਾ ਕਿ ਅਸੀਂ ਪਿੱਛੇ ਨਹੀਂ ਹਟਾਂਗੇ। ਇਸ ਵਾਰੀ ਕਮਾਂਡ ਇੱਕ ਸਿੱਖ ਨੌਜਵਾਨ ਦੇ ਹੱਥ ਦੇ ਵਿੱਚ ਸੀਗੀ, ਤਾਂ ਹਾਰ ਕਿਵੇਂ ਹੋ ਸਕਦੀ ਸੀ? ਪਵਿੱਤਰ ਗੁਰੂ ਕੀ ਨਗਰੀ ਨੂੰ ਪਾਕਿਸਤਾਨ ਦੇ ਹਵਾਲੇ ਹੋਣ ਨਹੀਂ ਦਿੱਤਾ ਇਸ ਸਿੰਘ ਨੇ। ਸੋ ਪਿੱਛੇ ਹਟਣ ਦੀ ਬਜਾਏ ਡਟ ਕੇ ਉੱਥੇ ਹੀ ਜੂਝ ਕੇ ਮਰਨ ਦਾ ਫੈਸਲਾ ਵੀ ਕਰ ਲਿਆ ਅਤੇ ਜੰਗ ਲੜੀ ਵੀ। ਇਸ ਮੌਕੇ ਲੈਫਟੀਨੈਂਟ ਜਨਰਲ ਹਰਬਖਸ਼ ਸਿੰਘ ਤੋਂ ਇਲਾਵਾ major general Joginder Singh, brigadier Prakash Singh, brigadier Bant Singh, major Gurbaksh Singh ਨੇ ਕਮਾਲ ਦੀ ਦਲੇਰੀ ਅਤੇ ਸੂਝ-ਬੂਝ ਭਰੀ ਅਗਵਾਈ ਕੀਤੀ। ਦੂਜੇ ਪਾਸੇ ਹਵਾਈ ਫੌਜ ਦੇ ਵੀ ਆਪਣੀ ਕਮਾਨ ਸੰਭਾਲੀ। ਇੱਕ ਸਿੱਖ ਏਅਰ ਮਾਰਸ਼ਲ ਅਰਜਨ ਸਿੰਘ ਦੇ ਹੱਥਾਂ ਦੇ ਵਿੱਚ ਦਿੱਤੀ ਗਈ ਇਹ ਕਮਾਨ। ਉੱਨੀ ਸੌ ਪੈਂਹਠ ਦੀ ਇਸੇ ਜੰਗ ਦੇ ਦੌਰਾਨ ਏਅਰ ਚੀਫ ਮਾਰਸ਼ਲ ਅਰਜਨ ਸਿੰਘ ਨੇ ਮੁਕਾਬਲਾ ਅਜਿਹਾ ਕੀਤਾ ਪਾਕਿਸਤਾਨ ਦੇ ਨਾਲ ਕਿ ਪਾਕਿਸਤਾਨ ਦੀ ਹਵਾਈ ਫੌਜ ਦੇ ਮੁਖੀ ਏਅਰ ਚੀਫ ਮਾਰਸ਼ਲ ਨੂਰ ਖਾਨ ਨੂੰ ਵੀ ਸੋਚਣ ਦੇ ਉੱਤੇ ਲਗਾ ਦਿੱਤਾ। ਇੱਕ ਸਮਾਂ ਅਜਿਹਾ ਆ ਗਿਆ ਸੀ ਕਿ ਰੱਖਿਆ ਮੰਤਰੀ ਨੇ ਸਰਦਾਰ ਅਰਜਨ ਸਿੰਘ ਤੋਂ ਪੁੱਛਿਆ ਕਿ ਅਜਿਹੇ ਹਾਲਾਤਾਂ ਦੇ ਵਿੱਚ ਉਹ ਦੇਸ਼ ਨੂੰ ਬਚਾਉਣ ਦੇ ਲਈ ਕਰ ਕੀ ਸਕਦੇ ਨੇ। ਸਰਦਾਰ ਅਰਜਨ ਸਿੰਘ ਨੇ ਕਿਹਾ ਕਿ ਮੈਨੂੰ ਸਿਰਫ ਪੰਤਾਲੀ ਮਿੰਟਾਂ ਦਾ ਸਮਾਂ ਦਿਓ। ਪੰਤਾਲੀ ਮਿੰਟਾਂ ਬਾਅਦ ਤਮਾਮ ਲੜਾਕੂ ਜਹਾਜ਼ ਹਵਾ ਦੇ ਵਿੱਚ ਸੀਗੇ। ਪਾਕਿਸਤਾਨ ਦੇ ਪਠਾਨਕੋਟ ਤੋਂ ਉਡੇ ਹੋਏ ਜਹਾਜ਼ਾਂ ਨੇ ਕਈ ਥਾਵਾਂ ਦੇ ਉੱਤੇ ਬੰਬਾਰੀ ਕੀਤੀ ਅਤੇ ਉੱਨੀ ਸੌ ਪੈਂਹਠ ਦੀ ਜੰਗ ਜਿੱਤੀ ਭਾਰਤ ਨੇ ਅਤੇ ਉਸ ਜੰਗ ਨੂੰ ਖਤਮ ਕਰਨ ਦਾ, ਸਮਾਪਤ ਕਰਨ ਦਾ ਜੋ ਫੈਸਲਾ ਸੀਗਾ ਉਹ ਬਾਈ ਸਤੰਬਰ ਉੱਨੀ ਸੌ ਪੈਂਹਠ ਵਾਲੇ ਦਿਨ ਹੀ ਲਿਆ ਗਿਆ ਸੀਗਾ। ਉਸ ਦੀਆਂ ਕਈ ਇਤਿਹਾਸਕ ਤਸਵੀਰਾਂ ਨੇ ਜਿਸ ਨੂੰ ਅਸੀਂ ਆਪਣੇ ਇਸ ਪ੍ਰੋਗਰਾਮ ਦੇ ਵਿੱਚ ਆਪ ਸਭ ਤੱਕ ਪਹੁੰਚਾਉਣ ਦੀ ਕੋਸ਼ਿਸ਼ ਕੀਤੀ ਹੈ। ਅੱਗੇ ਵਧਾਂਗੇ। ਬਾਈ ਸਤੰਬਰ ਉੱਨੀ ਸੌ ਇਕਿਆਸੀ ਵਾਲੇ ਦਿਨ ਭਾਰਤ ਦੀ ਤਤਕਾਲੀ ਪ੍ਰਧਾਨ ਮੰਤਰੀ ਇੰਦਰਾ ਗਾਂਧੀ ਚੰਡੀਗੜ੍ਹ ਪੁੱਜੀ ਸੀ, ਜਿੱਥੇ ਉਸਨੇ ਅਕਾਲੀ ਦਲ ਦੇ ਕਈ ਨੁਮਾਇੰਦਿਆਂ ਦੇ ਨਾਲ ਗੱਲਬਾਤ ਦੇ ਲਈ ਸੱਦਾ ਭੇਜਿਆ ਤਾਂ ਸਹੀ, ਲੇਕਿਨ ਇਹ ਅਕਾਲੀ ਆਗੂ ਪਹੁੰਚੇ ਨਹੀਂ। ਸ਼੍ਰੋਮਣੀ ਅਕਾਲੀ ਦਲ ਦੀ ਇਹ ਮੰਗ ਸੀਗੀ ਕਿ ਇੰਦਰਾ ਗਾਂਧੀ ਦੀ ਅਗਵਾਈ ਵਾਲੀ ਇਹ ਸਰਕਾਰ ਦੇ ਨਾਲ ਉਨੀ ਦੇਰ ਤੱਕ ਗੱਲਬਾਤ ਸੰਭਵ ਨਹੀਂ ਹੋ ਸਕਦੀ ਜਿੰਨੀ ਦੇਰ ਤੱਕ ਮਹਾਂਪੁਰਖ ਸੰਤ ਬਾਬਾ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਨੂੰ ਕਿਸੇ ਵੀ ਗੱਲਬਾਤ ਤੋਂ ਪਹਿਲਾਂ ਬਿਨਾਂ ਸ਼ਰਤ ਰਿਹਾ ਸਰਕਾਰ ਨਹੀਂ ਕਰਦੀ। ਇਹ ਸ਼ਰਤ ਸ਼੍ਰੋਮਣੀ ਅਕਾਲੀ ਦਲ ਨੇ ਉਸ ਵੇਲੇ ਇੰਦਰਾ ਗਾਂਧੀ ਦੇ ਸਾਹਮਣੇ ਰੱਖੀ ਸੀ। ਸਤਾਈ ਸਤੰਬਰ ਉੱਨੀ ਸੌ ਇਕਿਆਸੀ ਵਾਲੇ ਦਿਨ ਸ਼੍ਰੋਮਣੀ ਅਕਾਲੀ ਦਲ ਨੇ ਗੁਰਦੁਆਰਾ ਆਲਮਗੀਰ ਸਾਹਿਬ ਵਿਖੇ ਇੱਕ ਸਿਆਸੀ ਕਾਨਫਰੰਸ ਕੀਤੀ ਅਤੇ ਸੰਤ ਬਾਬਾ ਭਿੰਡਰਾਂ ਵਾਲਿਆਂ ਨੂੰ ਛੁਡਾਉਣ ਦੇ ਲਈ ਸੋਲਾਂ ਅਕਤੂਬਰ ਤੱਕ ਦਾ ਅਲਟੀਮੇਟਮ ਸਰਕਾਰ ਨੂੰ ਦਿੱਤਾ।
ਅਲਟੀਮੇਟਮ ਦੇ ਪੂਰੇ ਹੋਣ ਤੋਂ ਪਹਿਲਾਂ ਹੀ ਸਰਕਾਰ ਆਪਣੇ ਫੈਸਲੇ ਦੇ ਉੱਤੇ ਆ ਗਈ। ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਦੀ ਇਸ ਗ੍ਰਿਫਤਾਰੀ ਦੇ ਰੋਸ ਵਜੋਂ ਖਾਲਸੇ ਦਲ ਖਾਲਸਾ ਦੇ ਪੰਜ ਨੌਜਵਾਨਾਂ ਦੇ ਵੱਲੋਂ ਇੱਕ ਹਵਾਈ ਜਹਾਜ਼ ਵੀ ਏਅਰ ਇੰਡੀਆ ਦਾ ਅਗਵਾ ਕੀਤਾ ਗਿਆ, ਜਿਸ ਨੂੰ ਬਾਅਦ ਦੇ ਵਿੱਚ ਪਾਕਿਸਤਾਨ ਵੀ ਉਹ ਸਿੰਘ ਲੈ ਗਏ ਤੇ ਬਾਅਦ ਦੇ ਵਿੱਚ ਸੰਤਾਂ ਦੀ ਜੋ ਗ੍ਰਿਫਤਾਰੀ ਪਹਿਲਾਂ ਹੋਈ ਸੀ, ਸੰਤਾਂ ਨੂੰ ਬਾਅਦ ਚੋਂ ਪੰਦਰਾਂ ਅਕਤੂਬਰ ਉੱਨੀ ਸੌ ਇਕਿਆਸੀ ਵਾਲੇ ਦਿਨ ਹਿੰਦ ਸਰਕਾਰ ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਨੂੰ ਰਿਹਾ ਕਰ ਦਿੰਦੀ ਹੈ। ਬਾਈ ਸਤੰਬਰ ਉੱਨੀ ਸੌ ਉਨਾਸੀ ਵਾਲੇ ਦਿਨ ਪ੍ਰੋਫੈਸਰ ਮਨਜੀਤ ਸਿੰਘ ਹੋਣਾਂ ਨੇ ਸ਼੍ਰੀ ਕੇਸਗੜ੍ਹ ਸਾਹਿਬ ਦੇ ਜਥੇਦਾਰ ਵਜੋਂ ਆਪਣੀ ਜ਼ਿੰਮੇਵਾਰੀ ਸੰਭਾਲੀ। ਪ੍ਰੋਫੈਸਰ ਮਨਜੀਤ ਸਿੰਘ ਸ਼੍ਰੀ ਅਕਾਲ ਤਖਤ ਸਾਹਿਬ ਸ਼੍ਰੀ ਅੰਮ੍ਰਿਤਸਰ ਸਾਹਿਬ ਦੇ ਕਾਰਜਕਾਰੀ ਜਥੇਦਾਰ ਵੀ ਰਹੇ। ਜਥੇਦਾਰ ਪ੍ਰੋਫੈਸਰ ਮਨਜੀਤ ਸਿੰਘ ਦਾ ਜਨਮ ਪਿੰਡ ਮੋਰਿੰਡਾ, ਜ਼ਿਲ੍ਹਾ ਰੋਪੜ ਵਿਖੇ ਹੋਇਆ ਸੀ। ਸਾਲ ਉੱਨੀ ਸੌ ਪੈਂਹਠ ਦੇ ਦੌਰਾਨ ਹਾਈ ਸਕੂਲ ਦੀ ਪੜ੍ਹਾਈ ਖਤਮ ਕਰਨ ਤੋਂ ਬਾਅਦ ਜਥੇਦਾਰ ਮਨਜੀਤ ਸਿੰਘ ਸ਼੍ਰੀ ਅੰਮ੍ਰਿਤਸਰ ਸਾਹਿਬ ਦੇ ਸ਼ਹੀਦ ਸਿੱਖ ਮਿਸ਼ਨਰੀ ਕਾਲਜ ਦੇ ਵਿੱਚ ਦਾਖਲਾ ਉਹਨਾਂ ਨੇ ਲਿਆ ਅਤੇ ਅਠਾਰਾਂ ਸਾਲ ਦੀ ਉਮਰ ਦੇ ਵਿੱਚ ਬੰਬਈ ਦੇ ਇੱਕ ਗੁਰਦੁਆਰਾ ਸਾਹਿਬ ਦੇ ਵਿੱਚ ਗ੍ਰੰਥੀ ਸਾਹਿਬ ਦੇ ਤੌਰ ਦੇ ਉੱਤੇ ਸੇਵਾ ਨਿਭਾਉਣੀ ਸ਼ੁਰੂ ਕਰ ਦਿੱਤੀ। ਆਪ ਜੀ ਨੇ ਸ਼ਹੀਦ ਸਿੱਖ ਮਿਸ਼ਨਰੀ ਕਾਲਜ ਸ਼੍ਰੀ ਅੰਮ੍ਰਿਤਸਰ ਸਾਹਿਬ ਤੋਂ ਦੋ ਸਾਲਾਂ ਦਾ ਸਿੱਖ ਧਰਮ ਦੇ ਵਿੱਚ ਡਿਪਲੋਮਾ ਆਪਣਾ ਪ੍ਰਾਪਤ ਕੀਤਾ ਸੀ ਅਤੇ ਸੰਗੀਤ ਵਿਦਿਆਲੇ ਸਕੂਲ ਆਫ ਕਲਾਸੀਕਲ ਸੰਗੀਤ ਦਿੱਲੀ ਤੋਂ ਸਿੱਖ ਕਲਾਸੀਕਲ ਸੰਗੀਤ ਦਾ ਦੋ ਸਾਲਾਂ ਦਾ ਡਿਪਲੋਮਾ ਵੀ ਹਾਸਲ ਕੀਤਾ। ਫਿਰ ਉੱਤਰ ਪ੍ਰਦੇਸ਼ ਸੂਬੇ ਦੇ ਨੈਨੀਤਾਲ ਦੇ ਵਿੱਚ ਇੱਕ ਇਤਿਹਾਸਕ ਸਿੱਖ ਧਾਰਮਿਕ ਸਥਾਨ ਨਾਨਕ ਮੱਤਾ ਵਿਖੇ ਆਪ ਦੀ ਨਿਯੁਕਤੀ ਹੋ ਗਈ ਸੀ, ਜਿੱਥੇ ਜਥੇਦਾਰ ਮਨਜੀਤ ਸਿੰਘ ਨੂੰ ਸਕੂਲ ਆਫ sikhism ਦੇ ਪ੍ਰਿੰਸੀਪਲ ਬਣਾ ਦਿੱਤਾ ਗਿਆ। ਜਥੇਦਾਰ ਮਨਜੀਤ ਸਿੰਘ ਨੇ ਪੰਜਾਬੀ ਯੂਨੀਵਰਸਿਟੀ ਪਟਿਆਲਾ ਤੋਂ ਪੰਜਾਬੀ ਭਾਸ਼ਾ ਅਤੇ ਡਿਵਿਨਿਟੀ ਦੇ ਵਿੱਚ ਐਮ ਏ ਦੀਆਂ ਦੋ ਡਿਗਰੀਆਂ ਪ੍ਰਾਪਤ ਕੀਤੀਆਂ ਸੀ। ਇਹ ਸੀ ਅੱਜ ਦਾ ਇਤਿਹਾਸ। ਮੈਨੂੰ ਅਮਨਪ੍ਰੀਤ ਸਿੰਘ ਨੂੰ ਦਿਓ ਇਜਾਜ਼ਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।